ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਨੇ ਦਿਨੀ ਸੂਬੇ ਦੇ ਦੌਰੇ ਤੇ ਨੇ ਔਰ ਜਿੱਤੇ ਹੋਏ ਉਮੀਦਵਾਰਾਂ ਨੂੰ ਮਿਲਣ ਦੇ ਲਈ ਉਹ ਸੰਗਰੂਰ ਪਹੁੰਚੇ। ਇਸ ਮੌਕੇ ਦੇ ਉੱਤੇ ਉਹਨਾਂ ਨੇ ਉਮੀਦਵਾਰਾਂ ਦੇ ਨਾਲ ਮਿਲ ਕੇ ਉਹਨਾਂ ਦਾ ਹੌਸਲਾ ਵਧਾਇਆ ਔਰ ਉਹਨਾਂ ਦੀਆਂ ਮੁਸ਼ਕਲਾਂ ਨੂੰ ਵੀ ਸੁਣਿਆ।
ਸੰਗਰੂਰ ਜ਼ਿਲ੍ਹੇ ਦੇ ਜਿੰਨੇ ਵੀ ਬਲਾਕ ਸੰਮਤੀ ਦੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਸਾਡੇ ਜੁਝਾਰੂ ਜੇਤੂ ਤੇ ਜਿਹੜੇ ਕੁਝ ਚੰਦ ਵੋਟਾਂ ਤੋਂ ਰਹਿ ਵੀ ਗਏ, ਸਾਰਿਆਂ ਨੂੰ ਅਸੀਂ ਮਿਲਿਆ। ਤੇ ਕਿਉਂਕਿ ਉਹ ਲੋਕਾਂ ਦੇ ਵਿੱਚ ਗਏ ਨੇ, ਬਿਲਕੁਲ ਨਬਜ਼ਾਂ ਦੇ ਨੇੜੇ ਗਏ ਨੇ ਤੇ ਉਹਨਾਂ ਨੇ ਬਹੁਤ ਸਾਰੇ ਸੁਝਾਅ ਵੀ ਦਿੱਤੇ ਨੇ ਜੋ ਲੋਕ ਚਾਹੁੰਦੇ ਨੇ। ਸੋ ਇਹੀ ਇੱਕ ਤਰੀਕਾ ਹੈ ਲੋਕਤੰਤਰ ਦੇ ਵਿੱਚ ਪਬਲਿਕ ਦੇ ਦਿਲਾਂ ਦੀ ਗੱਲ ਜਾਣਨ ਦਾ ਕਿ ਜਿਹੜੀ ਬਲਾਕ ਸੰਮਤੀ ਦੀ ਲੇਅਰ ਜਾਂ ਜ਼ਿਲ੍ਹਾ ਪ੍ਰੀਸ਼ਦ ਦੀ ਲੇਅਰ ਹੈ ਜਾਂ ਸਰਪੰਚੀ ਦੀ ਲੇਅਰ, ਇਹ ਬਿਲਕੁਲ ਗਰਾਊਂਡ ਤੇ, ਗਰਾਊਂਡ ਜ਼ੀਰੋ ਤੇ ਰਹਿੰਦੀ ਹੈ। ਤੇ ਬੜੇ ਸੁਝਾਅ ਅੱਛੇ ਆਏ ਨੇ ਔਰ ਕਿਹੜੇ ਕਿਹੜੇ ਪਿੰਡਾਂ ਵਾਲੇ ਕੀ ਕੀ ਚਾਹੁੰਦੇ ਨੇ ਇਹਦੇ ਬਾਰੇ ਕੱਲ ਮੈਂ ਧੂਰੀ ਦੇ ਵਿੱਚ ਸਾਰਾ ਦਿਨ ਲਾਇਆ ਤੇ ਲਗਭਗ ਸੇਮ ਹੀ ਹੈ ਪਿੰਡਾਂ ਦੀਆਂ ਸਮੱਸਿਆਵਾਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਨੂੰ ਵਿਧਾਨ ਸਭਾ ਦੇ ਵਿੱਚ, ਕੈਬਨਿਟ ਦੇ ਵਿੱਚ ਜਾਂ ਸਾਨੂੰ ਸਰਕਾਰ ਚਲਾਉਣ ਦੇ ਵਿੱਚ ਬਹੁਤ ਸਹਾਈ ਹੋਣਗੇ ਸੁਜੈਸ਼ਨ ਕਿ ਅਸੀਂ ਉਹਨਾਂ ਕਾਨੂੰਨਾਂ ਨੂੰ ਅਮੈਂਡ ਕਰ ਸਕੀਏ ਜਾਂ ਨਵੇਂ ਕਾਨੂੰਨ ਬਣਾ ਸਕੀਏ ਜਿਨ੍ਹਾਂ ਨਾਲ ਪਿੰਡਾਂ ਦਾ ਵਿਕਾਸ ਹੁੰਦਾ ਹੋਵੇ, ਤਰੱਕੀਆਂ ਹੁੰਦੀਆਂ ਹੋਣ। ਤੇ ਆਲਰੇਡੀ ਅਸੀਂ ਵਪਾਰ ਵਾਲੇ ਪਾਸਿਓਂ ਜਾਪਾਨ, ਕੋਰੀਆ ਦਾ ਬੜਾ ਸਫਲ ਦੌਰਾ ਕੀਤਾ ਤੇ ਉਹ ਕੰਪਨੀਆਂ ਜਿਹੜੀਆਂ ਨੇ ਉਹ ਇੱਕ ਇੱਕ ਕਰਕੇ ਹੁਣ ਰਿਸਪੌਂਡ ਵੀ ਕਰ ਰਹੀਆਂ ਨੇ। ਉਹ ਆ ਕੇ ਦੇਖਣਾ ਚਾਹੁੰਦੇ ਨੇ ਇੱਥੋਂ ਦਾ ਮਾਹੌਲ, ਕਲਚਰ, ਪਲੱਸ ਆਪਣੇ ਬਿਜ਼ਨਸ ਦਾ ਕੀ ਉਹ ਕਿੱਥੇ ਕਿੱਥੇ ਕਰ ਸਕਦੇ ਨੇ, ਉਹਨਾਂ ਲਈ ਕਿਹੜੀ ਲੁਧਿਆਣਾ, ਫਰੀਦਕੋਟ, ਮੋਗਾ, ਅੰਮ੍ਰਿਤਸਰ ਜਾਂ ਮੋਹਾਲੀ ਕਿਤੇ ਵੀ ਉਹ ਚਾਹੁਣਗੇ ਅਸੀਂ ਉਹਨਾਂ ਨਾਲ ਸਹਿਯੋਗ ਵੀ ਕਰਾਂਗੇ ਤੇ ਉਹਨਾਂ ਨੂੰ ਕੋਈ ਐਨ ਓ ਸੀ ਲੈਣੀ ਹੈ ਜਾਂ ਅਪਰੂਵਲ ਲੈਣੀ ਹੈ ਉਹ ਵੀ ਕਰਾਂਗੇ। ਤੇ ਬਾਕੀ ਖੇਤੀ ਬਾਰੇ ਜੋ ਵੀ ਫੈਸਲੇ ਜਿਹੜੇ ਨੇ ਉਹ ਜੇ ਕੋਈ ਕੇਂਦਰ ਸਰਕਾਰ ਇਹੋ ਜਿਹਾ ਫੈਸਲਾ ਕਰਦੀ ਹੈ ਜਿਹਦੇ ਨਾਲ ਨੁਕਸਾਨ ਹੁੰਦਾ ਹੋਵੇ ਪੰਜਾਬ ਦਾ ਤੇ ਉਹਦਾ ਵਿਰੋਧ ਵੀ ਕਰਦੇ ਹਾਂ ਤੇ ਉਹਦੇ ਉਹਦਾ ਡਟ ਕੇ ਉੱਥੇ ਆਵਾਜ਼ ਵੀ ਉਠਾਉਂਦੇ ਹਾਂ। ਜਿਵੇਂ ਰੀਸੈਂਟਲੀ ਹੁਣ ਨਰੇਗਾ ਜਿਹੜੀ ਹੈ, ਮਨਰੇਗਾ ਕਹਿੰਦੇ ਨੇ, ਉਹ ਉਹਦੇ ਸਾਰਾ ਜਿਹੜਾ ਉਹਦਾ ਜਿਹੜਾ ਉਹ ਸਕੀਮ ਦੇ ਜਿਹੜੇ ਕਲੌਜ਼ ਹੀ ਬਦਲਤੇ ਸਾਰੇ, ਇਹ ਕੇਂਦਰ ਸਰਕਾਰ ਕਰਦੀ। ਇਹ ਬੀਜੇਪੀ ਸਰਕਾਰ ਜਿਹੜੀ ਹੈ ਇਹ ਗਰੀਬਾਂ ਦੇ ਹੱਕ ਖੋਹਣ ਤੇ ਲੱਗੀ ਹੋਈ ਹੈ, ਭਾਵੇਂ ਉਹ ਅਗਨੀਵੀਰ ਰਾਹੀਂ ਸਾਡੇ ਪਿੰਡਾਂ ਦੇ, ਕਿਉਂਕਿ ਅਗਨੀਵੀਰ 'ਚ ਪਿੰਡਾਂ ਦੇ ਲੋਕਾਂ ਦੇ ਆਮ ਘਰਾਂ ਦੇ ਮੁੰਡੇ ਹੀ ਭਰਤੀ ਹੁੰਦੇ ਫੌਜ 'ਚ। ਹੁਣ ਉਹਨਾਂ ਨੂੰ ਤਿੰਨ ਸਾਲਾਂ ਬਾਅਦ ਕਹਿੰਦੇ ਸਾਬਕਾ ਬਣਾ ਕੇ ਅਸੀਂ ਤੁਹਾਨੂੰ ਵਾਪਸ ਭੇਜ ਦਾਂਗੇ। ਅਠਾਰਾਂ ਸਾਲ ਦੇ ਭਰਤੀ ਹੋਣਗੇ, ਇੱਕੀ ਬਾਈ ਸਾਲ ਦੇ ਵਾਪਸ ਆ ਜਾਣਗੇ ਉਹ ਸਾਬਕਾ ਬਣ ਕੇ, ਨਾ ਇੱਧਰ ਦੇ ਨਾ ਉੱਧਰ ਦੇ, ਹਨਾ। ਉਹ ਕਹਿੰਦੇ ਜੀ ਫੌਜ ਦਾ ਬਜਟ ਬਜਟ ਘਟਾਉਣਾ। ਤੇ ਫਿਰ ਹੁਣ ਆ ਨਰੇਗਾ ਦੇ ਵਿੱਚ ਸੌ ਦਿਨ ਤਾਂ ਪੂਰਾ ਨਹੀਂ ਹੁੰਦਾ ਸੀ ਇਹਨਾਂ ਤੋਂ ਕਦੇ, ਮੁਸ਼ਕਲ ਨਾਲ ਵੀਹ ਪਰਸੈਂਟ ਜਾਂ ਬਾਈ ਤੇਈ ਪਰਸੈਂਟ ਤੱਕ ਸੌ ਦਿਨ ਕਿਸੇ ਵੀ ਕੋਈ ਸਰਪੰਚ ਅੱਛਾ ਹੈ ਜਾਂ ਕੋਈ ਸੈਕਟਰੀ ਨਰੇਗਾ ਦਾ ਅੱਛਾ ਹੈ ਤਾਂ ਉਹ ਕੰਮ ਸੌ ਦਿਨ ਤੱਕ ਲੈ ਜਾਂਦੇ ਸੀ, ਨਹੀਂ ਤਾਂ ਚਾਲੀ ਪੰਜਾਹ ਦਿਨ ਤੋਂ ਬਾਅਦ ਤਾਂ ਨਰੇਗਾ ਨਹੀਂ ਚੱਲੀ। ਇਹ ਕਹਿੰਦੇ ਜੀ ਅਸੀਂ ਇੱਕ ਸੌ ਪੱਚੀ ਦਿਨ ਕਰਤੇ ਤੇ ਨਾਲ ਕੰਮਾਂ ਦੇ ਉੱਤੇ ਪਾਬੰਦੀ ਲਾਤੀ ਕਿ ਇਰੀਗੇਸ਼ਨ ਦਾ ਕੰਮ ਨਹੀਂ ਕਰਾ ਸਕਦੇ। ਕੋਈ ਖਾਲੇ ਪਾਉਣੇ ਆ ਪੰਜਾਬ ਦੇ ਵਿੱਚ, ਅਸੀਂ ਟੇਲਾਂ ਤੱਕ ਪਾਣੀ ਪਹੁੰਚਾ ਰਹੇ ਹਾਂ, ਜਾਂ ਜਿੱਥੇ ਚਾਲੀ ਪੰਜਾਹ ਸਾਲ ਤੋਂ ਪਾਣੀ ਨਹੀਂ ਪਹੁੰਚਿਆ ਅਸੀਂ ਉੱਥੇ ਪਾਣੀ ਪਹੁੰਚਾ ਰਹੇ ਹਾਂ। ਉਹ ਖਾਲੇ ਬਣਾਉਣੇ ਆ, ਉੱਥੇ ਨਰੇਗਾ ਦੀ ਜਿਹੜੀ ਲੇਬਰ ਇਸਤੇਮਾਲ ਕੀਤੀ ਜਾ ਸਕਦੀ, ਕਹਿੰਦੇ ਨਹੀਂ ਤੁਸੀਂ ਵਰਤ ਨਹੀਂ ਸਕਦੇ। ਕੋਈ ਅੰਡਰਗਰਾਉਂਡ ਪਾਈਪਾਂ ਪਾਉਣੀਆਂ ਨੇ, ਉਹਦੇ 'ਚ ਨਰੇਗਾ ਇਸਤੇਮਾਲ ਕੀਤੀ ਜਾ ਸਕਦੀ, ਕਹਿੰਦੇ ਨਹੀਂ ਤੁਸੀਂ ਉੱਥੇ ਨਹੀਂ ਵਰਤ ਸਕਦੇ। ਟੋਬੇ ਤੇ ਛੱਪੜ, ਉਹ ਕਹਿੰਦੇ ਪੰਜ ਸਾਲ ਸਾਲ ਦੇ ਵਿੱਚ ਇੱਕ ਵਾਰੀ ਤੁਸੀਂ ਸਿਰਫ ਉਹਨੂੰ ਛੇੜ ਸਕਦੇ ਹੋ, ਮਤਲਬ ਉਹਨੂੰ ਉਹਨੂੰ ਕੀ ਕਰਨਾ, ਉਹਨੂੰ ਕੋਈ ਥਾਪਰ ਸਕੀਮ 'ਚ ਲੈ ਕੇ ਆਉਣਾ ਜਾਂ ਸੀਚੇਵਾਲ ਸਕੀਮ 'ਚ ਲੈ ਕੇ ਆਉਣਾ, ਇੱਕ ਵਾਰੀ ਸਿਰਫ ਠੀਕ ਠੀਕ ਕਰ ਸਕਦੇ ਹੋ। ਕੰਸਟਰਕਸ਼ਨ 'ਚ ਨਹੀਂ ਆ ਸਕਦੇ ਜੀ। ਕੋਈ ਲਾਇਬ੍ਰੇਰੀਆਂ ਬਣਾਉਣੀਆਂ ਨੇ, ਸਕੂਲ ਬਣਾਉਣੇ, ਮੰਡੀ ਬਣਾਉਣੀ ਹੈ। ਇੱਕ ਪਾਸੇ ਤਾਂ ਕੰਮਾਂ ਤੇ ਪਾਬੰਦੀ ਲਾਤੀ, ਇੱਕ ਪਾਸੇ ਕਹਿੰਦੇ ਇੱਕ ਸੌ ਪੱਚੀ ਦਿਨ ਦੇਵਾਂਗੇ। ਆਪ ਹੀ ਆਪਦੀ ਸਕੀਮ ਦਾ ਵਿਰੋਧ ਕਿਵੇਂ ਕਰ ਸਕਦੇ ਨੇ? ਫਿਰ ਕਹਿੰਦੇ ਚਾਲੀ ਪਰਸੈਂਟ ਸਟੇਟਾਂ ਦੇਣਗੀਆਂ। ਠੀਕ ਹੈ ਜੀ, ਦੇ ਦਾਂਗੇ, ਤੁਸੀਂ ਆਰਡੀਐਫ ਦਾ ਪੈਸਾ ਤਾਂ ਜਾਰੀ ਕਰ ਦਿਓ ਸਾਡਾ, ਤੁਸੀਂ ਸਾਡਾ ਜਿਹੜਾ ਆਪਣਾ ਜੀਐਸਟੀ ਦਾ ਪੈਸਾ ਜਾਰੀ ਕਰ ਦਿਓ ਸਾਡਾ, ਜਿਹੜਾ ਤੁਸੀਂ ਸਟੇਟਾਂ ਦਾ ਰੋਕੀ ਬੈਠੇ ਹੋ, ਖਾਸ ਤੌਰ ਤੇ ਜਿਹੜੀਆਂ ਨਾਨ ਬੀਜੇਪੀ ਪਾਰਟੀਆਂ ਕੋਲ ਸਟੇਟਾਂ ਨੇ, ਜਿਹੜਾ ਉਹਨਾਂ ਦਾ ਪੈਸਾ ਰੋਕੀ ਬੈਠੇ, ਸਾਨੂੰ ਉਹ ਤਾਂ ਜਾਰੀ ਕਰ ਦਿਓ। ਉੱਤੋਂ ਸਾਨੂੰ ਤੁਸੀਂ ਨਵੀਆਂ ਸਕੀਮਾਂ ਲਿਆ ਕੇ ਸਟੇਟਾਂ ਤੇ ਭਾਰ ਪਾ ਰਹੇ ਹੋ। ਸੋ ਇਸ ਕਰਕੇ ਵਿਸ਼ੇਸ਼ ਸੈਸ਼ਨ ਜਿਹੜਾ ਤੀਹ ਤਰੀਕ ਨੂੰ ਵਿਧਾਨ ਸਭਾ ਦਾ ਬੁਲਾਇਆ ਹੋਇਆ, ਉਹਦੇ ਵਿੱਚ ਹਰ ਇੱਕ ਨੂੰ ਜਿਹੜੇ ਵੀ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਬੋਲਣ ਦਾ ਮੌਕਾ ਮਿਲੂਗਾ, ਚਾਹੇ ਉਹ congress ਵੱਲੋਂ ਹੋਣ, ਚਾਹੇ ਅਕਾਲੀ ਦਲ ਵੱਲੋਂ ਹੋਣ, ਚਾਹੇ ਉਹ ਆਜ਼ਾਦ ਉਮੀਦਵਾਰ ਹੋਣ, ਚਾਹੇ ਉਹ ਬੀਐਸਪੀ ਦੇ ਨੇ, ਬੀਜੇਪੀ ਵਾਲੇ ਵੀ ਆ ਕੇ ਬੋਲ ਲੈਣ, ਪੱਖ ਰੱਖ ਦੇਣ ਆਪਦਾ ਆਪਣਾ ਉਹ ਵੀ, ਤੇ ਤਾਂ ਕਿ ਪਿੰਡਾਂ ਦੇ ਲੋਕਾਂ ਦੇ ਮਨ 'ਚ ਜਿਹੜਾ ਇਹ ਡਰ ਬਹਿ ਗਿਆ ਕਿ ਨਰੇਗਾ ਹੀ ਖਤਮ ਕਰਨ ਲੱਗੇ ਆ ਤੇ ਕਿਹੜੀ ਸਰਕਾਰ ਖਤਮ ਕਰਨ ਲੱਗੀ, ਇਹ ਵੀ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਇਹ ਜਿਹੜਾ ਉੱਪਰੋਂ ਆਰਡਰ ਆਏ ਨੇ ਮੋਦੀ ਦੇ, ਤੇ ਉਹ ਕਦੇ ਚੰਡੀਗੜ੍ਹ ਕਹਿੰਦੇ ਨੇ ਸਾਡਾ ਜੀ, ਚੰਡੀਗੜ੍ਹ 'ਚ ਅਮੈਂਡਮੈਂਟ ਕਰਦੇ, ਕਦੇ ਪੰਜਾਬ ਯੂਨੀਵਰਸਿਟੀ ਕਹਿੰਦੇ ਨੇ ਸਾਡੀ, ਕਦੇ ਬੀਬੀ।
दादी के हाथों का जादू और खुशबू से महकता घर, एम डी एच गरम मसाला, असली मसालों से भरा हूं मैं।
क्योंकि हर रिश्ता है स्वाद से जुड़ा।
अगर आप बनना चाहते हैं एंकर या फिर आप में है जुनून एक तेज तर्रार न्यूज रिपोर्टर बनने का, तो आप ज्वाइन करें I T V और India news news x का media school I T V next.